ਇਹ ਜਿਹੜੇ ਨੇ ਅੰਮ੍ਰਿਤਸਰੋਂ ਮੋਹਾਲੀ ਆਏ ਸੀਗੇ ਔਰ ਮੋਹਾਲੀ ਦੇ ਵਿੱਚ ਕੁਲਚਿਆਂ ਦੇ ਵਿੱਚ ਇਹਨਾਂ ਨੇ ਅੱਤ ਕਰਾਈ ਹੋਈ ਹੈ। ਭਾਜੀ, ਇੱਧਰ ਐਮੀ ਵਿਰਕ, ਸੁਨੰਦਾ ਸ਼ਰਮਾ, ਪੰਜਾਬ ਦੇ ਹੋਰ ਸਿੰਗਰ ਜਿਹੜੇ ਨੇ ਜਾਣੇ ਮਾਨੇ ਨੇ, ਸਾਰੇ ਤੁਹਾਡੇ ਕੋਲ ਆਉਂਦੇ ਆ।
ਹਾਂਜੀ ਹਾਂਜੀ,
ਇਦਾਂ ਦਾ ਕੀ ਖਾਸ ਪਾਉਂਦੇ ਹੋ ਕੁਲਚਿਆਂ ਦੇ ਵਿੱਚ? ਬਾਰਾਂ ਸੇ ਤੇਰਾਂ ਸਾਲ ਤੋਂ ਐਮੀ ਵਿਰਕ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਲਾਸਟ ਟਾਈਮ ਕਦੋਂ ਆਏ ਸੀ?
ਲਾਸਟ ਟਾਈਮ ਭਾਈ ਆ ਹਫਤਾ ਪਹਿਲਾਂ ਹੀ ਆਏ।
ਤੁਹਾਡੇ ਕੋਲ ਕਿਹੜੇ ਕਿਹੜੇ ਸਿੰਗਰ ਇੱਧਰ ਆਉਂਦੇ ਨੇ ਔਰ ਕੀ ਕੀ ਕੰਪਲੀਮੈਂਟ ਦੇ ਕੇ ਜਾਂਦੇ ਨੇ?
ਕੰਪਲੀਟ ਹੈ ਭਾਜੀ, ਇੱਕ ਵਾਰੀ ਜਿਹੜਾ ਆ ਜਾਂਦਾ ਦੁਬਾਰਾ ਜਾਂਦਾ ਨਹੀਂ ਸਾਡੇ ਕੋਲ। ਸਾਡੇ ਕੋਲ ਭਾਜੀ ਐਮੀ ਵਿਰਕ, ਸੁਨੰਦਾ ਸ਼ਰਮਾ ਜੀ ਮੈਡਮ, ਬਾਕੀ ਗੁਰਜੈਲ, ਸਾਰਥਿਕ, ਸਾਰੇ ਤਕਰੀਬਨ ਸਾਰੇ ਆਉਂਦੇ ਆ ਜੀ ਆਪਣੇ ਕੋਲ। ਤੁਸੀਂ ਦੇਖਿਆ ਹੋਵੇਗਾ ਪੰਜਾਬੀ ਮੂਵੀ ਵਾਲਾ।
ਹਾਂ, ਇਹ ਪੰਜਾਬੀ ਮੂਵੀਜ਼ ਦੇ ਵਿੱਚ ਆਉਂਦੇ ਆ, ਮਾਡਲ ਨੇ, ਉਹ ਵੀ ਇੱਧਰ ਆਉਂਦੇ ਆ। ਹੂੰ
ਤੇ ਉਹ ਮੈਨੂੰ ਬਾਕੀ ਧੱਕੇ ਵੀ ਬੜੇ ਵੱਜੇ ਉੱਧਰ ਜਦੋਂ ਹੋਟਲ ਨਹੀਂ ਰਿਹਾ, ਹਿੰਮਤ ਨਹੀਂ ਹਾਰਿਆ ਮੈਂ।
ਹੂੰ
ਉਸ ਮਾਲਕ ਦਾ ਨਾਮ ਲੈਂਦਾ ਰਿਹਾ, ਬਾਬੇ ਦੀਪ ਸਿੰਘ ਦਾ।
ਠੀਕ ਹੈ। ਉਹ ਮੈਂ ਆਹ ਤੋਂ ਅੱਗੇ ਵੀ ਲਿਖਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤੇ ਉਹਦੀ ਉਹ ਬਸ ਉਹਦੀ ਮਿਹਰ ਹੈ। ਬਾਬੇ ਦੀਪ ਸਿੰਘ ਨੇ ਗੱਡੀ ਦੇ ਦਿੱਤੀ ਸਾਨੂੰ ਬਣਾਉਣਾ ਜੀ, ਮਹਾਰਾਜ ਨੇ ਆਪਣਾ ਰਿਹਾਇਸ਼ ਵੀ ਸਾਨੂੰ ਦੇ ਦਿੱਤੀ ਆਪਣੀ, ਉਹਦੀ ਬੜੀ ਮਿਹਰ ਹੈ ਸੱਚੇ ਪਾਤਸ਼ਾਹ।
ਹੂੰ
ਚਲੋ ਅਸੀਂ ਕਹਿੰਦੇ ਹਾਂ ਜਿਹੜਾ ਵੀ ਆਉਂਦਾ ਕਸਟਮਰ, ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਦੇ ਤਰੱਕੀਆਂ ਦੇ।
ਐਮੀ ਵਿਰਕ ਹੋਰੀ ਵੀ ਜਾਣਦੇ ਹੋ ਤੁਸੀਂ ਐਮੀ ਵਿਰਕ ਨੂੰ?
ਲੋ ਉਹ ਤਾਂ ਮੇਰੇ ਕੋਲ ਬਹਿ ਕੇ ਚਲੇ ਜਾਂਦਾ। ਉਹ ਤਾਂ ਮੈਨੂੰ ਕਹਿੰਦਾ ਬਾਪੂ ਜੀ ਕੀ ਹਾਲ ਹੈ, ਦੂਰੋਂ ਹੀ ਉਤਰਦੇ ਹੀ ਗੱਡੀ 'ਚੋਂ, ਬਾਪੂ ਜੀ ਕੀ ਹਾਲ ਹੈ। ਦੇਖੋ ਜੀ, ਇਹਨੂੰ ਦੋ ਵਾਰੀ ਆਫਰਾਂ ਆਈਆਂ, ਇੱਕ ਵਾਰੀ ਆਸਟ੍ਰੇਲੀਆ ਖੜਦਾ ਸੀ ਬੰਦਾ, ਇੱਕ ਵਾਰੀ ਕੈਨੇਡਾ ਖੜਦਾ ਹੈ, ਤੇ ਮੈਂ ਨਹੀਂ ਜਾਣ ਦਿੱਤਾ ਇਹਨੂੰ।
ਹੂੰ ਹੂੰ
ਉਹ ਮੈਂ ਕਿਹਾ ਗੁਰੂ ਦੀ ਇੱਥੇ ਕਿਰਪਾ ਬਾਬੇ ਦੀਪ ਸਿੰਘ ਦੀ, ਬਾਹਰ ਕਿਉਂ ਜਾਣਾ ਤੂੰ।
ਹੂੰ ਸੈਟੀਸਫੈਕਸ਼ਨ ਹੈ ਜ਼ਿੰਦਗੀ ਦੇ ਵਿੱਚ ਜੋ ਸੋਚ ਰਹੇ ਹੋ, ਜੋ ਜੋ ਕੀਤਾ, ਹਾਂ ਠੀਕ ਕੀਤਾ?
ਜੋ ਜੋ ਕੀਤਾ ਠੀਕ ਕੀਤਾ, ਮੈਂ ਤਾਂ ਹੁਣ ਵੀ ਕਹਿੰਦਾ ਤੇ ਗਾਂਹ ਹੋਰ ਵੀ ਕਰਾਂਗੇ ਸਹੀ, ਜੇ ਹੋ ਸਕਿਆ ਤਾਂ ਜੀ ਸਾਹਮਣੇ ਵਾਲੇ ਸ਼ੋਰੂਮ ਲੈ ਕੇ ਦਿਖਾਵਾਂਗੇ, ਬਾਬੇ ਦੀ ਮਿਹਰ ਹੋਈ ਤਾਂ।
ਕੀ ਬਾਤ ਹੈ। ਹੈਲੋ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਅੱਜ ਆਏ ਹਾਂ ਮੋਹਾਲੀ ਦੇ ਵਿੱਚ ਔਰ ਮੋਹਾਲੀ ਦੇ ਵਿੱਚ ਅੱਜ ਅੱਜ ਖਾਵਾਂਗੇ ਅੰਬਰਸਰੀ ਛੋਲੇ ਕੁਲਚੇ। ਇਸ ਛੋਲੇ ਕੁਲਚੇ ਦੇ ਹਾਲਾਂਕਿ ਮੋਹਾਲੀ ਵਾਲੇ ਨਹੀਂ, ਪੰਜਾਬੀ ਇੰਡਸਟਰੀ ਦੇ ਜਿਹੜੇ ਵੀ ਸਿੰਗਰ ਨੇ, ਐਕਟਰ ਨੇ, ਸਾਰੇ ਹੀ ਇਹਨਾਂ ਦੇ ਕੁਲਚੇ ਦੇ ਦੀਵਾਨੇ ਨੇ ਔਰ ਤਮਾਮ ਸਿੰਗਰ ਜਿਹੜੇ ਨੇ ਇੱਧਰ ਆਉਂਦੇ ਨੇ। ਔਰ ਕਿਹੜੇ ਕਿਹੜੇ ਸਿੰਗਰ ਇੱਧਰ ਆਉਂਦੇ ਨੇ, ਕੀ ਕੀ ਕੰਪਲੀਮੈਂਟ ਦੇ ਕੇ ਜਾਂਦੇ ਨੇ, ਕਿਹੜੇ ਕਿਹੜੇ ਆਰਟਿਸਟ ਆਉਂਦੇ ਨੇ। ਹਾਲਾਂਕਿ ਮੋਹਾਲੀ ਦੇ ਆਮ ਲੋਕ ਤਾਂ ਆਉਂਦੇ ਹੀ ਆ, ਮੇਰੇ ਪਿੱਛੇ ਤੁਸੀਂ ਦੇਖ ਵੀ ਰਹੇ ਹੋ। ਤੇ ਅੱਜ ਇੱਧਰ ਪਹੁੰਚੇ ਆ, ਕੀ ਖਾਸੀਅਤ ਹੈਗੀ ਹੈ ਇਹਨਾਂ ਦੇ ਕੁਲਚਿਆਂ ਦੇ ਵਿੱਚ? ਕਿਉਂਕਿ ਇੱਕ ਤਰ੍ਹਾਂ ਦੇ ਕੁਲਚੇ ਹੁੰਦੇ ਆ ਇਹਨਾਂ ਕੋਲ, ਆਲੂ ਤੇ ਪਿਆਜ਼ ਵਾਲੇ।
ਹਾਲਾਂਕਿ ਤੁਸੀਂ ਦੇਖਿਆ ਹੋਣਾ, ਸੁਣਿਆ ਹੋਣਾ ਕਿ ਕਈ ਤਰ੍ਹਾਂ ਦੇ ਕੁਲਚੇ ਹੁੰਦੇ ਆ, ਪਰ ਇੱਕ ਤਰ੍ਹਾਂ ਦੇ ਕੁਲਚੇ ਦੇ ਬਾਅਦ ਵੀ ਇੰਨੇ ਲੋਕਾਂ ਦਾ ਆਣਾ, ਇੰਨੇ ਆਰਟਿਸਟ ਦਾ ਆਣਾ, ਕੁਛ ਤਾਂ ਖਾਸ ਗੱਲਬਾਤ ਹੋਣੀ ਹੈ। ਹਾਲਾਂਕਿ ਇਹਨਾਂ ਨੂੰ ਕੁਲਚਿਆਂ ਦਾ ਕੰਮ ਕਰਦੇ ਹੋਏ ਪੱਚੀ ਸਾਲ ਹੋ ਗਏ ਔਰ ਇਹ ਜਿਹੜੇ ਨੇ ਅੰਮ੍ਰਿਤਸਰੋਂ ਮੋਹਾਲੀ ਆਏ ਸੀਗੇ ਔਰ ਮੋਹਾਲੀ ਦੇ ਵਿੱਚ ਕੁਲਚਿਆਂ ਦੇ ਵਿੱਚ ਇਹਨਾਂ ਨੇ ਅੱਤ ਕਰਾਈ ਹੋਈ ਆ। ਗੱਲਬਾਤ ਕਰ ਲੈਂਦੇ ਆ ਔਰ ਦੱਸਿਆ ਜਾ ਰਿਹਾ ਕਿ ਅੰਕਲ ਜੀ ਦਾ ਨਾਂ ਜਿਹੜੇ ਹੈਗੇ ਆ ਅਮਰੀਕ ਸਿੰਘ ਨੇ ਔਰ ਅਮਰੀਕ ਸਿੰਘ ਨੇ ਵੀ ਕੁਲਚਿਆਂ ਦਾ ਕੰਮ ਕੀਤਾ, ਹੁਣ ਬੈਠੇ ਵੀ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਬੇਟੇ ਨੇ, ਬੇਟੇ ਤੋਂ ਸ਼ੁਰੂਆਤ ਕਰ ਲੈਂਦੇ ਆ। ਭਾਜੀ ਕਿਵੇਂ ਹੋ, ਕਿੱਦਾਂ ਚੱਲ ਰਿਹਾ ਕੰਮ ਕਾਰ?
ਬਹੁਤ ਵਧੀਆ ਵੀਰ ਜੀ, ਕੰਮ ਬਾਬੇ ਦੀ ਮਿਹਰ ਹੈ ਜੀ, ਦੇਖੋ ਤੁਹਾਡੇ ਸਾਹਮਣੇ ਰੌਣਕਾਂ ਲੱਗੀਆਂ।
ਅੰਕਲ ਜੀ ਵੀ ਬੈਠੇ ਅੱਜ, ਅਮਰੀਕ ਸਿੰਘ ਮਿੱਕਾ। ਅੰਕਲ ਜੀ ਦਾ ਨਾਮ ਮੈਨੂੰ ਬੜਾ ਘੈਂਟ ਲੱਗਦਾ ਹੈ ਕਿ ਇੱਕ ਵਾਰੀ ਯਾਦ ਹੋ ਜਾਵੇ ਬੰਦਾ ਭੁੱਲਦਾ ਨਹੀਂ ਆਸਾਨੀ ਨਾਲ।
ਉਹ ਤਾਂ ਹੈ ਜੀ।
ਉਦਾਂ ਹੀ ਤੁਹਾਡੇ ਕੁਲਚੇ ਨੇ, ਜਿਹੜੇ ਵੀ ਆ ਜਾਂਦਾ ਬੰਦਾ ਭੁੱਲਦਾ ਨਹੀਂ ਆਸਾਨੀ ਨਾਲ। ਮੈਨੂੰ ਪਤਾ ਲੱਗਿਆ ਕਿ ਅੰਕਲ ਜੀ ਅੰਮ੍ਰਿਤਸਰੋਂ ਆਏ ਸੀਗੇ ਪੱਚੀ ਸਾਲ ਪਹਿਲਾਂ, ਉਸ ਤੋਂ ਬਾਅਦ ਕੁਲਚਿਆਂ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ,
ਕੀ ਕਹਾਣੀ ਸੀ ਕਿ ਸ਼ੁਰੂਆਤ ਤੋਂ ਸਮਝਾਇਓ ਮਾੜੀ ਜੀ।
ਬਿਲਕੁਲ ਜੀ ਬਿਲਕੁਲ। ਕਹਾਣੀ ਭਾਜੀ ਇੱਥੇ ਸਾਨੂੰ ਆਪਾਂ ਪਹਿਲਾਂ ਲਾਉਂਦੇ ਸੀ, ਪਹਿਲਾਂ ਪਹਿਲੇ ਵੇਸ ਉੱਥੇ ਟਰੱਕ ਯੂਨੀਅਨ ਹੁੰਦੀ ਸੀ, ਮੱਗੂ ਦਾ ਪੈਟਰੋਲ ਪੰਪ ਸੀ, ਉਹਦੇ ਕੋਲ ਲਾਈ ਦੀ ਸੀ ਰੇਹੜੀ।
ਹਾਂ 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 ਹੂੰ
ਉਸ ਤੋਂ ਬਾਅਦ ਫਿਰ ਕੋਈ ਡੈਡੀ ਦਾ ਵਾਕਫ ਸੀ, ਪਿਆਰ ਜਿਹਾ ਬਣਿਆ ਦਾ ਸੀ, ਪਹਿਲਾਂ ਡੈਡੀ ਕੰਮ ਕਰਦਾ ਸੀ, ਉਹ ਉੱਥੇ ਲੈ ਕੇ ਆ ਗਏ ਸਾਨੂੰ ਮੋਹਾਲੀ 'ਚ, ਕਹਿੰਦੇ ਸੱਤ ਫੇਸ ਆਓ, ਉੱਥੇ ਕੰਮ ਵਧੀਆ ਮਿਲੇਗਾ, ਤੁਹਾਡੀ ਰੌਣਕਾਂ ਵਧੀਆ ਲੱਗਣਗੀਆਂ, ਜਿੱਦਾਂ ਦੀ ਤੁਹਾਡੀ ਵੈਰਾਈਟੀ ਹੈ।
ਹਾਂ ਅੱਛਾ ਹਾਂ ਹਾਂ ਹੂੰ
ਫਿਰ ਉੱਥੇ ਲੈ ਕੇ ਆਏ ਅਤੇ ਉਸ ਤੋਂ ਬਾਅਦ ਦੇਖਿਆ ਉੱਥੇ ਕੰਮ ਹੌਲੀ ਹੌਲੀ ਵੱਧ ਗਿਆ।
ਹੂੰ
ਬਾਕੀ ਹੈ ਪਹਿਲਾਂ ਕੁਛ ਨਹੀਂ ਸੀ ਸਾਡੇ ਕੋਲ, ਹੁਣ ਅੱਜ ਦੀ ਰੱਬ ਦੀ ਕਿਰਪਾ ਨਾਲ ਸਭ ਕੁਛ ਬਣਾਇਆ ਦਾ ਸੀ।
ਭਾਜੀ ਇੱਧਰ ਐਮੀ ਵਿਰਕ, ਸੁਨੰਦਾ ਸ਼ਰਮਾ, ਪੰਜਾਬ ਦੇ ਹੋਰ ਸਿੰਗਰ ਜਿਹੜੇ ਨੇ ਜਾਣੇ ਮਾਨੇ ਨੇ ਔਰ ਪੰਜਾਬ ਦੇ ਆਰਟਿਸਟ ਸਾਰੇ ਤੁਹਾਡੇ ਕੋਲ ਆਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇੱਦਾਂ ਦਾ ਕੀ ਖਾਸ ਪਾਉਂਦੇ ਹੋ ਕੁਲਚਿਆਂ ਦੇ ਵਿੱਚ?
ਬਾਈ ਆਪਾਂ ਕੀ ਬਣਾ, ਉੱਪਰ ਵਾਲੇ ਦੀ ਮਿਹਰ ਹੈ, ਉਹਨਾਂ ਨੇ ਹੁਨਰ ਦਿੱਤਾ, ਆਪਾਂ ਲਾਈ ਜਾ ਰਹੇ ਕੁਲਚੇ।
ਨਹੀਂ ਕੁਛ ਤਾਂ ਖੂਫੀਆ ਮਸਾਲੇ ਹੋਣਗੇ ਤੁਹਾਡੇ।
ਖੂਫੀਆ ਭਾਈ ਤੁਹਾਡੇ ਸਾਹਮਣੇ ਸਭ ਕੁਝ ਪਿਆ। ਜ਼ਰੂਰ ਜ਼ਰੂਰ, thank you sir. ਤੁਹਾਡੇ ਸਾਹਮਣੇ ਪਈ ਚੀਜ਼ ਸਾਰੀ ਖੂਫੀਆ ਆਪਣੇ ਮਸਾਲੇ ਬਸ ਜੀ। ਹੁਨਰ ਪਹਿਲਾਂ ਪਾਪਾ ਕੋਲ ਸੀ, ਸਭ ਤੋਂ ਪਹਿਲਾਂ ਦਾਦਾ ਜੀ ਕੋਲ ਸੀ, ਫਿਰ ਡੈਡੀ ਕੋਲ ਆਇਆ,
ਅੱਛਾ ਅੱਛਾ ਅੱਛਾ, ਦਾਦਾ ਜੀ ਵੀ ਕੰਮ ਕਰਦੇ ਸੀ? ਕੀ ਕੰਮ ਕਰਦੇ ਸੀ?
ਉਹਨਾਂ ਦਾ ਵੀ ਹੋਟਲ ਸੀ ਜੀ।
ਹੂੰ
ਉਹ ਹੋਟਲ ਕਰਦਾ ਸੀ, ਮੈਂ ਨਾਲ ਹੁੰਦਾ ਸੀ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਅੰਕਲ ਜੀ ਤੁਹਾਡੇ ਕੋਲ ਆਉਣਾ, ਇਹਨਾਂ ਤੋਂ ਪਹਿਲੇ ਜਾਣ ਲੈਂਦੇ ਹਾਂ ਕੀ ਦਾਦਾ ਜੀ ਕਿੱਦਾਂ ਕਰਦੇ ਸੀ?
ਪਹਿਲਾਂ ਦਾਦਾ ਜੀ ਨੇ ਸ਼ੁਰੂਆਤ ਕੀਤੀ ਸੀ ਅੰਮ੍ਰਿਤਸਰ 'ਚ, ਹੋਟਲ ਸੀ ਉੱਥੇ।
ਹਾਂ ਅੱਛਾ
ਉਸ ਤੋਂ ਬਾਅਦ ਫਿਰ ਡੈਡੀ ਨਾਲ ਲੱਗੇ ਰਹੇ, ਉਸ ਤੋਂ ਬਾਅਦ ਫਿਰ ਮੈਂ ਲੱਗ ਗਿਆ ਜੀ।
ਅੱਛਾ
ਮੈਨੂੰ ਵੀ ਕੰਮ ਵਧੀਆ ਲੱਗਾ, ਮੈਨੂੰ ਬਾਹਰ ਦਾ ਵੀ ਆਫਰ ਆਏ ਕਈ, ਪਰ ਮੈਂ ਸੋਚਿਆ ਫਿਰ ਇੱਥੇ ਪਰਿਵਾਰ ਛੱਡ ਕੇ ਜਾਣਾ ਨਹੀਂ ਹੈ।
ਅੱਛਾ
ਬਾਕੀ ਡੈਡੀ ਨੇ ਵੀ ਰੋਕਿਆ, ਇੱਕ ਟਾਈਮ ਲਈ ਮੂਡ ਵੀ ਬਣਿਆ ਸੀ ਜਾਣ ਦਾ।
ਅੱਛਾ ਹੂੰ
ਅਤੇ ਫਿਰ ਇੱਥੇ ਵੇਖਿਆ ਇੱਥੇ ਵਧੀਆ ਕੰਮ ਹੈ, ਬਾਹਰ ਨਾ ਵਧੀਆ, ਇੱਥੇ ਆਪਣਾ ਕੰਮ ਚੱਲ ਰਿਹਾ।
ਭਾਜੀ ਕੁਲਚਿਆਂ ਦਾ ਕੰਪੀਟੀਸ਼ਨ ਬਹੁਤ ਹੋ ਗਿਆ, ਪਨੀਰ ਵਾਲੇ ਕੁਲਚੇ, ਗੋਭੀ ਵਾਲੇ ਮਿਕਸ।
ਬਿਲਕੁਲ ਜੀ ਬਿਲਕੁਲ।
ਤੁ ਤੁਹਾਡੇ ਕੋਲ ਆਲੂ ਪਿਆਜ਼ ਵਾਲੇ ਇੱਕ ਤਰ੍ਹਾਂ ਦੇ ਕੁਲਚੇ ਹੁੰਦੇ ਆ, ਉਹਦੇ ਵੀ ਦੀਵਾਨੇ ਆ ਲੋਕ।
ਬਾਈ ਉਰੇ ਦੀਵਾਨੇ ਹੈ ਜੀ ਆਪਣੇ ਪੂਰੇ।
ਇਹ ਕੀ ਕੀ ਖਾਸ ਖਾਸੀਅਤ ਕੀ ਹੈਗੀ ਆ ਇਹਦੇ ਵਿੱਚ?
ਖਾਸੀਅਤ ਭਾਜੀ ਦੇਖੋ, ਸਟਾਰਟ ਹੈ ਮੇਨ ਕੁਲਚਾ ਅੰਬਰ ਆਲੂ ਵਾਲਾ ਹੀ ਹੈ, ਆਲੂ ਪਿਆਜ਼ ਵਾਲਾ ਹੀ ਹੈ ਮਿਕਸ ਜ਼ਿਆਦਾ ਵਧੀਆ।
ਹੂੰ
ਬੜਾ ਉਧਰ ਤੇ ਅੰਮ੍ਰਿਤਸਰ ਤੇ ਜਾਓਗੇ, ਜ਼ਿਆਦਾਤਰ ਤੁਹਾਨੂੰ ਅੰਮ੍ਰਿਤਸਰ ਕੁਲਚੇ ਆਲੂ ਵਾਲੇ ਹੀ ਮਿਲਣਗੇ।
ਇਹਦੇ ਵਿੱਚ। ਹੂੰ
ਬਾਕੀ ਹੈ ਤਾਂ ਵੈਰਾਈਟੀ ਸਾਰੀ ਲਾ ਲਈਦੀ ਆਪਾਂ, ਪਨੀਰ ਵਾਲੇ, ਗੋਭੀ ਵਾਲੇ, ਸਾਰੀ ਵੈਰਾਈਟੀ ਲਾਈ ਦੀ ਹੈ। ਬਾਕੀ ਯਾਰ ਤੇ ਹੱਥ ਵਧੀਆ ਜ਼ਿਆਦਾ ਸੈੱਟ ਬੈਠਾ ਆਪਣਾ।
ਤੁਹਾਡੇ ਕੋਲ ਕਿਹੜੇ ਕਿਹੜੇ ਸਿੰਗਰ ਇੱਧਰ ਆਉਂਦੇ ਨੇ ਔਰ ਕੀ ਕੀ ਕੰਪਲੀਮੈਂਟ ਦੇ ਕੇ ਜਾਂਦੇ ਨੇ?
ਕੰਪਲੀਟ ਹੈ ਭਾਜੀ, ਇੱਕ ਵਾਰੀ ਜਿਹੜਾ ਆ ਜਾਂਦਾ ਦੁਬਾਰਾ ਜਾਂਦਾ ਨਹੀਂ ਸਾਡੇ ਕੋਲ।
ਅੱਛਾ, ਕਿਹੜੇ ਕਿਹੜੇ ਸਿੰਗਰ ਆਏ ਆ ਤੁਹਾਡੇ ਕੋਲ ਅਜੇ ਤੱਕ?
ਸਰ ਜ਼ਰੂਰ ਆਉਂਦੇ ਸਾਡੇ ਕੋਲ ਭਾਜੀ ਐਮੀ ਵਿਰਕ, ਸੁਨੰਦਾ ਸ਼ਰਮਾ ਜੀ ਮੈਡਮ, ਬਾਕੀ ਗੁਰਜੈਲ, ਸਾਰਥਿਕ, ਸਾਰੇ ਤਕਰੀਬਨ ਸਾਰੇ ਆਉਂਦੇ ਆ ਜੀ ਆਪਣੇ ਕੋਲ।
ਤਕਰੀਬਨ ਸਾਰੇ ਹੀ ਆਉਂਦੇ, ਅੱਧੇ ਦਾ ਨਾਮ ਵੀ ਨਹੀਂ ਤੁਹਾਨੂੰ ਯਾਦ ਹੋਣਾ, ਗੱਡੀਆਂ 'ਚ ਬੈਠੇ ਹੁੰਦੇ ਆ।
ਹਾਂਜੀ ਹਾਂਜੀ, ਅੱਧੇ ਦਾ ਨਾਮ ਨਹੀਂ ਯਾਦ, ਅੱਧਿਆਂ ਦੀਆਂ ਪੂਰੀਆਂ ਫੋਟੋਆਂ ਵੀ ਗਾਇਬ ਹੋਈਆਂ, ਫੋਟੋਆਂ ਵੀ ਖਿੱਚੀਆਂ ਪਈਆਂ ਕਈਆਂ ਨਾ।
ਅੱਛਾ ਅੱਛਾ, ਫੋਟ ਤੋ ਇੱਕ ਵਾਰੀ ਫੋਟੋਆਂ ਵੀ ਦਿਖਾ ਦਿਓ ਨਾਲ ਨਾਲ ਕਿ ਸ਼ਾਇਦ ਫੋਟੋਆਂ ਵੀ ਨਾਲ ਨਾਲ ਦੇਖ ਲੈਂਦੇ ਕਿਹੜੇ ਕਿ ਪੰਜਾਬੀ ਸਿੰਗਰ ਔਰ ਪੰਜਾਬੀ ਇੰਡਸਟਰੀ ਦੇ ਲੋਕ ਕਾਫੀ ਆਉਂਦੇ ਆ।
ਜ਼ਰੂਰ ਜ਼ਰੂਰ ਦਿਖਾਵਾਂਗੇ ਜੀ। ਬੜਾ ਰੱਖ ਰੱਖ ਦੇ ਬੇਟਾ ਉਧਰ, ਦੋ ਪਲੇਟਾਂ ਬੋਏ ਦੇ ਲਾ, ਇੱਕ ਉਧਰ ਲਾ।
ਹਾਲਾਂਕਿ ਉਹ ਇਹਨਾਂ ਨੂੰ ਜਾਣਦੇ ਆ, ਪਰ ਇਹ ਆਸਾਨੀ ਨਾਲ ਉਹਨਾਂ ਨੂੰ ਪਛਾਣ ਨਹੀਂ ਪਾਉਂਦੇ। ਹੁਣ ਫੋਨ 'ਚ ਦੇਖਦੇ ਆ ਕਿਹੜੀ ਕਿਹੜੇ ਸਿੰਗਰ ਦੀ ਫੋਟੋ ਹੈਗੀ ਆ।
ਭਾਜੀ ਮੈਨੂੰ ਲੱਭਣੀਆਂ ਪੈਣੀਆਂ, ਐਵੇਂ ਤੁਹਾਨੂੰ ਕਹਦਾ ਮੈਂ ਤੁਹਾਨੂੰ ਦਿਖਾ, ਕਿਉਂਕਿ ਕੁਝ ਫੋਨ ਭਰਿਆ ਪਿਆ ਵਿੱਚ ਕਈਆਂ।
ਅੱਛਾ, ਇਹ ਵੀ ਲੱਭਣੀਆਂ ਪੈਣੀਆਂ ਫੋਟੋਆਂ। ਤੇ ਨਾਲ ਨਾਲ
ਇੱਕ ਮਿੰਟ।
ਤੇ ਕੀ ਕੀ ਕੰਪਲੀਮੈਂਟ ਕੀ ਕੀ ਦੇ ਕੇ ਜਾਂਦੇ ਆ? ਕੁਝ ਐਮੀ ਵਿਰਕ ਨੇ ਜਾਂ ਹੋਰ ਕਿਸੇ ਨੇ ਕੁਝ ਕੰਪਲੀਮੈਂਟ?
ਕੰਪਲੀਟ ਭਾਜੀ ਐਮੀ ਵਿਰਕ ਭਾਜੀ ਉਹਨੇ ਘੱਟੋ ਘੱਟ ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਆਉਂਦੇ ਪਏ ਉਹ।
ਬਾਰਾਂ ਸੇ ਤੇਰਾਂ ਸਾਲ ਤੋਂ ਐਮੀ ਵਿਰਕ ਆਉਂਦੇ ਆ?
ਹਾਂਜੀ ਹਾਂਜੀ ਹਾਂਜੀ, ਜਦੋਂ ਉਹਨਾਂ ਦਾ ਗਾਣਾ ਆਇਆ ਸੀ ਸ਼ਹਿਰ ਚੰਡੀਗੜ੍ਹ ਦੀਆਂ ਕੁੜੀਆਂ ਆਤਨ ਵੀ ਆਤਨ, ਤੁਸੀਂ ਸੁਣਿਆ ਹੀ ਹੋਏਗਾ।
ਅੱਛਾ, ਉਸ ਟਾਈਮ ਤੋਂ ਆਉਂਦੇ ਜਦੋਂ।
ਉਸ ਟਾਈਮ ਤੋਂ ਆ ਰਹੇ ਆ, ਜਦੋਂ ਹਾਲੇ ਨਵੇਂ ਨਵੇਂ ਬਣੇ ਸੀ।
ਤਾਂ ਲਾਸਟ ਟਾਈਮ ਕਦੋਂ ਆਏ ਸੀ?
ਲਾਸਟ ਟਾਈਮ ਭਾਈ ਆ ਹਫਤਾ ਪਹਿਲਾਂ ਹੀ ਆਏ।
ਅੱਛਾ, ਮੂਵੀ ਤੋਂ ਬਾਅਦ ਆਇਆ, ਹੁਣ ਜਿਹੜੀ ਮੂਵੀ ਆਈ ਸੀ ਵਿੱਕੀ, ਇੱਕ ਹਫਤਾ ਪਹਿਲਾਂ ਆਏ ਸੀ ਹੈਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੇਰੇ ਕੋ
ਤੇ ਉਹ ਕੀ ਕੁਝ ਕਹਿ ਕੇ ਜਾਂਦੇ ਆ, ਗੱਲਬਾਤ ਕਰਦੇ ਆ, ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਆ?
ਗੱਲਬਾਤ ਪੂਰੀ ਕਰਦੇ। ਹਾਂਜੀ ਹਾਂਜੀ, ਗੱਲਬਾਤ ਪੂਰੀ ਚੰਗੀ ਤਰ੍ਹਾਂ ਕਰਦੇ ਜੀ, ਉਹਨਾਂ ਦਾ ਨੰਬਰ ਵੀ ਫੈਨ ਆ।
ਅੱਛਾ, ਇੱਧਰ ਦੀ ਫੋਟੋ ਆ, ਇੱਧਰ ਦੀ ਫੋਟੋ ਐਮੀ ਵਿਰਕ ਇੱਧਰ ਆਏ ਹੋਏ ਆ।
ਹਾਂਜੀ ਹਾਂਜੀ,
ਔਰ ਇਹ ਜਿਹੜੀ ਮੂਵੀ ਆਈ ਸੀ ਵਿੱਕੀ ਕੌਸ਼ਲ ਦੇ ਨਾਲ, ਉਸ ਤੋਂ ਬਾਅਦ ਦੀ ਹੈ, ਇੱਕ ਹਫਤਾ ਪਹਿਲੇ ਦੀ ਫੋਟੋ ਹੈ ਇਹ।
ਦੇਖ ਲਓ ਵੀ ਸਿੰਪਲ ਜਿਹੇ ਬਣ ਕੇ ਆਉਂਦੇ ਆ, ਕੋਈ ਐਟੀਟਿਊਡ ਨਹੀਂ ਹੈ, ਕੁਛ ਨਹੀਂ ਹੈ।
ਹਾਂ,
ਬਾਕੀ ਹੋਰ ਤੁਹਾਨੂੰ ਦਿਖਾ ਦਿੰਦਾ ਫੋਟੋਆਂ।
ਤੇ ਹੋਰ ਫੋਟੋਆਂ ਵੀ ਨਾਲ ਨਾਲ ਦੇਖਦੇ ਆ। ਕੁਝ ਕਹਿੰਦੇ ਆ, ਕੋਈ ਕੰਪਲੀਮੈਂਟ ਦਿੱਤਾ ਐਮੀ ਵਿਰਕ ਨੇ?
ਕੰਪਲੀਟ ਭਾਜੀ ਕਹਿੰਦੇ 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 ਉਹ ਜਿਹੜਾ ਆਪ ਤੇ ਆਂਦੇ ਆਂਦੇ ਆ, ਹੋਰ ਨਾਲ ਚਾਰ ਬੰਦੇ ਨਾਲ ਲੈ ਕੇ ਆਂਦੇ ਆ।
ਕਿਉਂਕਿ ਐਮੀ ਵਿਰਕ ਦੇ ਨਾਲ ਜਿਹੜੇ ਉਹਨਾਂ ਦੇ ਖਾਸ ਯਾਰ ਦੋਸਤ ਨੇ, ਉਹਨੇ ਮਨਿੰਦਰ ਬੁੱਟਰ ਨੇ, ਉਹ ਵੀ ਕਦੇ ਆਏ ਆ?
ਖਾਸ ਹਾਂ ਹਾਂਜੀ, ਮਨਿੰਦਰ ਭਾਈ ਮੈਨੂੰ ਨਾਂ ਤਾਂ ਨਹੀਂ ਮੈਨੂੰ ਯਾਦ ਆ। ਦੇਖੋ ਇਹ ਮੁੰਡਾ ਤੁਸੀਂ ਦੇਖਿਆ ਹੋਵੇਗਾ ਪੰਜਾਬੀ ਮੂਵੀ ਵਾਲਾ।
ਹਾਂ ਹਾਂ, ਇਹ ਪੰਜਾਬੀ ਮੂਵੀਜ਼ ਦੇ ਵਿੱਚ ਆਉਂਦੇ ਆ, ਮਾਡਲ ਨੇ, ਉਹ ਵੀ ਇੱਧਰ ਆਉਂਦੇ ਆ। ਤੇ ਨਾਲ ਨਾਲ ਹੋਰ ਵੀ ਤਸਵੀਰਾਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ <laughs> ਬਿਜ਼ੀ ਬਹੁਤ ਹੋਏ ਆ।
ਹੋਰ ਹੋਰ ਲੱਭਣੀਆਂ ਪੈਣੀਆਂ ਮੈਨੂੰ।
ਫੋਟੋਆਂ ਬਹੁਤ ਨੇ, ਫੋਟੋਆਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾ ਦਾਂਗੇ।
ਹਾਂਜੀ ਹਾਂ,
ਤੇ ਕੋਈ ਕੰਪਲੀਮੈਂਟ ਮੈਂ ਪੁੱਛ ਰਿਹਾ ਬਾਰ-ਬਾਰ, ਕੋਈ ਕੋਈ ਕੁਝ ਕੰਪਲੀਮੈਂਟ ਦੇ ਕੇ ਗਿਆ ਹੋਵੇ, ਯਾਦ ਹੋਵੇ ਤੁਹਾਨੂੰ?
ਕੰਪਲੀਮੈਂਟ ਕੰਪਲੀਮੈਂਟ ਭਾਜੀ ਪਤਾ ਕੀ ਚੱਕਰ ਹੈ, ਰਸ਼ ਪਿਆ ਹੁੰਦਾ, ਉਹ ਜ਼ਿਆਦਾਤਰ ਇੱਥੇ ਖਲੋਂਦੇ ਵੀ ਨਹੀਂ ਹੈ।
ਹੂੰ
ਐਵੇਂ ਮੇਰੇ ਕੋਲ ਭਾਈ ਹੁਣੇ ਤਾਂ ਇੱਦਾਂ ਜਿੱਦਾਂ ਕਸਟਮਰ ਬੈਠੇ ਟੇਬਲ 'ਤੇ ਇੱਦਾਂ ਬਹਿ ਕੇ ਜਾਂਦੇ ਆ।
ਅੱਛਾ
ਠੀਕ ਹੈ ਜੀ, ਕਦੇ ਡੈਡੀ ਦੀ ਜਗ੍ਹਾ ਤੇ ਵੀ ਬਹਿ ਜਾਂਦੇ ਆ ਜਦੋਂ ਨਹੀਂ ਹੁੰਦੇ ਡੈਡੀ ਦੀ।
ਅੱਛਾ, ਇੱਧਰ ਪੈ ਜਾਂਦੇ ਆ।
ਹਾਂਜੀ ਹਾਂ, ਕਹਿੰਦੇ ਕਹਿੰਦੇ ਇੱਥੇ ਬਹਿ ਕੇ ਖਾਣੇ ਤੇਰੇ ਕੋਲ ਨਾਲ ਗਰਮ ਗਰਮ। ਤੇ ਬਾਕੀ ਬਾਬੇ ਜੀ ਦੀ ਮਿਹਰ ਹੈ ਜੀ, ਐਵੇਂ ਕਹੀਏ ਤੁਹਾਨੂੰ। ਬਾਕੀ ਪੁੱਛ ਸਕਦੇ ਡੈਡੀ ਕੋ ਸਾਰੀ ਗੱਲ।
ਤਿਆਰ ਤਿਆਰ ਕਿੱਦਾਂ ਹੋ ਰਿਹਾ ਕੁਲਚੇ? ਔਰ ਮੈਂ ਅੰਕਲ ਜੀ ਕੋਲ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰੀ ਤਸਵੀਰ ਦਿਖਾ ਦੇਣ ਕਿ ਅੰਕਲ ਜੀ ਕਿੱਦਾਂ ਤਿਆਰ ਕਰ ਰਹੇ ਆ, ਪੇੜੇ ਜੇ ਬਣਾ ਰਹੇ ਆ, ਕੀ ਕੀ ਚੀਜ਼ਾਂ ਹੈਗੀਆਂ ਇਹਦੇ ਵਿੱਚ।
ਅੰਕਲ ਜੀ, ਤੁਹਾਡਾ ਨਾਮ ਬੜਾ ਘੈਂਟ ਹੈ, ਅਮਰੀਕ ਸਿੰਘ ਮਿੱਕਾ।
Thank you, thank you.
ਭਾਈ ਆਪਣੀ ਤਿੰਨ ਪਲੇਟਾਂ।
ਮਿੱਕਾ ਜੀ, ਫਿਰ ਕਦੋਂ ਸ਼ੁਰੂਆਤ ਕੀਤੀ ਤੁਸੀਂ, ਇੱਧਰ ਆਣਾ ਕਿੱਦਾਂ ਹੋਇਆ?
ਇਹ ਮਹਾਰਾਜ ਇੱਦਾਂ ਜੀ, ਦੇਖੋ ਗੱਲ ਹੈਗੀ ਜੀ, ਪਹਿਲਾਂ ਹੋਟਲ ਹੁੰਦਾ ਸੀ, ਡੈਡੀ ਤੇ ਮੈਂ ਕਰਦੇ ਹੁੰਦੇ ਹਾਂ ਅੰਮ੍ਰਿਤਸਰ।
ਅੱਛਾ,
ਅਸੀਂ ਖਾਸ ਸ਼ਹਿਰ ਅੰਮ੍ਰਿਤਸਰ ਦੇ ਹਾਂ, ਚੌਂਕ ਚੌਂਕ ਰਾਮਬਾਗ ਦੇ।
ਚੌਕ ਰਾਮਬਾਗ, ਠੀਕ ਹੈ ਜੀ।
ਹਾਂਜੀ ਹਾਂਜੀ। ਔਰ ਪਹਿਲਾਂ ਮੈਂ ਹੋਟਲ ਨਾਲ, ਡੈਡੀ ਨਾਲ ਹੋਟਲ ਦੇ ਹੁੰਦੇ ਸੀ।
ਹੂੰ।
ਉਹ ਫਿਰ ਉਹ ਦੁਕਾਨਾਂ ਦਾ ਝਗੜਾ ਸੀ ਅਤੇ ਉਹ ਹੋਟਲ ਰਿਹਾ ਨਹੀਂ।
ਅੱਛਾ ਅੱਛਾ।
ਮੁੜ ਕੇ ਫਿਰ ਮੈਂ ਕੁਲਚੇ ਦੀ ਲਾਈਨ 'ਚ ਪੈ ਗਿਆ ਜੀ।
ਹੂੰ ਹੂੰ ਹੂੰ
ਮੁੜ ਕੇ ਮੁੜ ਇਹ ਲਾਈਨ 'ਚ ਪੈ ਗਿਆ ਕੁਲਚਿਆਂ ਦੀ।
ਹੂੰ
ਅਤੇ ਉਹ ਮੈਨੂੰ ਬਾਕੀ ਧੱਕੇ ਵੀ ਬੜੇ ਵੱਜੇ ਉੱਧਰ, ਜਦੋਂ ਹੋਟਲ ਨਹੀਂ ਰਿਹਾ, ਹਿੰਮਤ ਨਹੀਂ ਹਾਰਿਆ ਮੈਂ।
ਹੂੰ ਹੂੰ।
ਉਸ ਮਾਲਕ ਦਾ ਨਾਂ ਲੈਂਦਾ ਰਿਹਾ, ਬਾਬੇ ਦੀਪ ਸਿੰਘ ਦਾ, ਅਤੇ ਉਹਦੀ ਉਹ ਬਸ ਵਾ ਉਹਦੀ ਮਿਹਰ ਆ, ਇਹ ਇਹ ਸਾਰੀ ਉਹਦੀ ਮਿਹਰ ਹੈ ਜੀ, ਬਾਬੇ ਦੀਪ ਸਿੰਘ ਦੀ।
ਠੀਕ ਹੈ। ਉਹ ਮੈਂ ਆਹ ਤੋਂ ਅੱਗੇ ਵੀ ਲਿਖਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ। ਹਾਂਜੀ।
ਬਸ ਉਹਦਾ ਨਾਂ ਲੈਂਦਾ ਰਿਹਾ, ਉਹ ਸਭ ਕੁਝ ਹੌਲੀ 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 ਸਭ ਕੁਝ ਮਤਲਬ ਕਿ ਤਰੱਕੀਆਂ ਦਿੰਦਾ ਗਿਆ ਜੀ। ਬਾਕੀ ਕਾਫੀ ਧੱਕੇ ਵੱਜੇ ਨੇ, ਤੁਹਾਨੂੰ ਮੈਂ ਦੱਸਾਂ ਦੱਸ ਨਹੀਂ ਸਕਦਾ।
ਕੋਈ ਕਿੱਸਾ ਸੁਣਾ ਦਿਓ ਫਿਰ ਜ਼ਿੰਦਗੀ ਦਾ ਜੋ ਬੜਾ ਔਖਾ ਸਮਾਂ ਰਿਹਾ।
ਦੇਖੋ ਜੀ, ਪਹਿਲਾਂ ਨਾ ਮੈਂ ਇੱਕ ਫੇਰ ਰਹਿੰਦਾ ਹੁੰਦਾ ਹਾਂ ਰੈਂਟ ਦੇ ਉੱਤੇ, ਉੱਥੋਂ ਰੇਹੜੀ ਲਿਆਉਣੀ ਹੈ ਧੱਕ ਗਿਆ ਵਾਲੀ।
ਹੂੰ ਹੂੰ। ਅੱਛਾ।
ਉਸ ਤੋਂ ਬਾਅਦ ਫਿਰ ਇੱਕ ਤਿੰਨ ਪਹੀਆਂ ਵਾਲੀ ਰੇਹੜੀ ਲਿਆਂਦੀ, ਉਹ ਪ- ਪਰੇ ਪਈ।
ਅੱਛਾ।
ਫਿਰ ਉਹਦੇ ਤੇ ਉਹਦੇ ਤੇ ਸਮਾਨ ਲਿਆਂਦਾ ਹੁੰਦਾ ਹਾਂ।
ਹਾਂਜੀ। ਅੱਛਾ ਅੱਛਾ।
ਉਸ ਤੋਂ ਬਾਅਦ ਫਿਰ ਇੱਕ ਸਾਈਕਲ ਲਿਆ ਜੀ, ਇਹਨੂੰ ਸਾਈਕਲ ਲੈ ਕੇ ਅੱਗੇ ਬਿਠਾ ਕੇ ਲਿਆਉਣਾ।
ਹੂੰ।
ਇੱਕ ਛੋਟਾ ਜਿਹਾ ਡੱਬਾ ਹੋਣਾ, ਨਾਲ ਸਮਾਨ ਹੋਣਾ, ਆਲੂ ਹੋਣੇ, ਮੈਦਾ ਹੋਣਾ, ਬਾਕੀ ਜੋ ਵੀ ਸਮਾਨ ਅਸੀਂ ਵਰਤੀਦਾ ਹੁੰਦਾ।
ਅੱਛਾ। ਹਾਂ ਹਾਂ।
ਅਤੇ ਉਸ ਤੋਂ ਬਾਅਦ ਫਿਰ ਜੀ ਸਟਾਰਟ ਮਤਲਬ ਕਿ ਗਾਹਕ ਨੇ ਪਸੰਦ ਕੀਤਾ ਕਾਫੀ।
ਹੂੰ
ਹੌਲੀ ਹੌਲੀ ਫਿਰ ਅਗਾਂਹ ਗੁਰੂ ਮਹਾਰਾਜ ਤਰੱਕੀ ਕੀਤਾ ਹੀ ਗਿਆ। ਮੁੜ ਕੇ ਦੋ ਐਕਟਿਵਾ ਲਈਆਂ ਜੀ।
ਹੂੰ
ਉਸ ਤੋਂ ਬਾਅਦ ਬਾਬੇ ਦੀਪ ਸਿੰਘ ਨੇ ਗੱਡੀ ਦੇ ਦਿੱਤੀ ਸਾਨੂੰ ਬਣਾਉਣਾ ਜੀ।
ਹੂੰ।
ਮਹਾਰਾਜ ਨੇ ਆਪਣਾ ਰਿਹਾਇਸ਼ ਵੀ ਸਾਨੂੰ ਦੇ ਦਿੱਤੀ ਆਪਣੀ, ਉਹਦੀ ਬੜੀ ਮਿਹਰ ਹੈ ਸੱਚੇ ਪਾਤਸ਼ਾਹ। ਚਲੋ ਅਸੀਂ ਕਹਿੰਦੇ ਹਾਂ ਜਿਹੜਾ ਵੀ ਆਉਂਦਾ ਕਸਟਮਰ, ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਦੇ ਤਰੱਕੀਆਂ ਦੇਣ।
ਇਹਦੇ ਵਿੱਚ ਮਸਾਲੇ ਦੇ ਵਿੱਚ ਕੀ ਖਾਸ ਹੈਗਾ? ਇਹ ਮਸਾਲਾ ਆਪ ਬਣਾਉਂਦੇ ਹੋ?
ਇਹ ਦੇਖੋ ਜੀ, ਇਹਦੇ 'ਚ ਇਹ ਆਮ ਹੀ ਮਸਾਲੇ ਆ ਜੀ, ਕਰਿਆਨੇ ਵਾਲੇ ਕੋਲ ਮਿਲਦੇ ਨੇ।
ਹੂੰ
ਜੀਰਾ, ਜਵੈਣ, ਕਾਲੀ ਮਿਰਚ, ਧਨੀਆ ਸੁੱਕਾ, ਮਤਲਬ ਕਸਤੂਰੀ ਮੇਥੀ, ਠੀਕ ਹੈ ਜੀ।
ਹੂੰ ਹੂੰ।
ਇਹਦੇ 'ਚ ਮਿਕਸ ਕਰੀ ਦੇ, ਨਾਲ ਪਿਆਜ਼ ਪਾਈ ਦੇ। ਬਾਕੀ ਰੱਬ ਨੇ ਆਰਟ ਦਿੱਤਾ, ਇਹ ਲਗਾਉਣ ਦਾ ਸਾਰਾ ਤਜਰਬਾ। ਮਸਾਲੇ ਤੇ ਹਰ ਕੋਈ ਪਾ ਲੈਂਦਾ, ਸਿਰਫ ਲਗਾਉਣ ਦਾ ਤਜਰਬਾ।
ਐਮੀ ਵਿਰਕ ਹੋਰੀ ਵੀ ਜਾਣਦੇ ਤੁਸੀਂ ਐਮੀ ਵਿਰਕ ਨੂੰ?
ਲੋ, ਉਹ ਤਾਂ ਮੇਰੇ ਕੋਲ ਬਹਿ ਕੇ ਚਲੇ ਜਾਂਦਾ।
ਇਹ ਹਾਸਾ ਮਜ਼ਾਕ ਕਰਦੇ ਤੁਹਾਡੇ ਨਾਲ?
ਆਹੋ ਬਈ, ਮੈਂ ਕਹਿੰਦਾ ਮੇਰੇ ਲਾਗੇ ਬੈਠਾ ਹੁੰਦਾ।
ਨਹੀਂ, ਹਾਸਾ ਮਜ਼ਾਕ ਕਰਦੇ ਕੁਛ?
ਉਹ ਤਾਂ ਉਹ ਤਾਂ ਉਹ ਤਾਂ ਉਹ ਤਾਂ ਮੈਨੂੰ ਕਹਿੰਦਾ, ਬਾਪੂ ਜੀ ਕੀ ਹਾਲ ਹੈ, ਦੂਰੋਂ ਹੀ ਉਤਰਦੇ ਹੀ ਗੱਡੀ 'ਚ, ਬਾਪੂ ਜੀ ਕੀ ਹਾਲ ਹੈ?
ਉਹਦਾ ਹੀ ਬਾਪੂ ਕਹਿੰਦਾ ਡੈਡੀ ਨੂੰ।
ਮੈਂ ਠੀਕ ਹੈ ਬੇਟਾ, ਰੱਬ ਤੁਹਾਨੂੰ ਲੰਮੀ ਉਮਰਾਂ ਦੇ।
ਕੁਛ ਕਿੱਸਾ ਯਾਦ ਹੈ ਐਮੀ ਵਿਰਕ ਦੇ ਨਾਲ ਕਦੇ ਕੋਈ ਮਜ਼ਾਕ ਕਰਦੇ ਹੋ ਹੁਣ ਉਹ ਕੋਈ ਗੱਲ ਤੇ ਲੈ ਕੇ, ਕਿਉਂਕਿ ਕਹਿੰਦੇ ਬੜਾ ਜੋਲੀ ਜਿਹਾ ਨੇਚਰ ਆ ਉਹਨਾਂ ਦਾ।
ਨਹੀਂ ਨਹੀਂ, ਬੜਾ ਪਿਆ, ਬਹੁਤ ਹੀ ਪਿਆਰੇ, ਕੋਈ ਗੁੱਸਾ ਨਹੀਂ ਉਹਨਾਂ 'ਚ, ਕੋਈ ਬਾਤ।
ਆ ਪਿੱਛੇ ਦੇ ਬੇਟਾ ਟੇਬਲ 'ਤੇ।
ਮੈਂ ਖੁਸ਼ ਰਹਿੰਦੇ ਨੇ ਸਾਡੇ ਕੋਲ ਆਣ ਕੇ ਬਿਲਕੁਲ।
ਕੀ ਕੀ ਗੱਲਾਂ ਕਰਦੇ ਆ?
ਗੱਲਾਂ ਇੱਥੇ ਬਹਿ ਜਾਂਦੇ ਨੇ, ਉਹ ਬਹਿੰਦੇ ਨੇ, ਕਹਿੰਦੇ ਕੁਲਚੇ ਬੜੇ ਵਧੀਆ, ਬੜੇ ਟੌਪ ਦੇ ਨੇ।
ਜਦੋਂ ਤੁਸੀਂ ਨਹੀਂ ਹੁੰਦੇ ਕਹਿੰਦੇ ਤੁਹਾਡੀ ਕੁਰਸੀ ਤੇ ਵੀ ਬਹਿ ਜਾਂਦੇ ਆ ਕੇ।
ਹਾਂ ਹਾਂ, ਬਹਿ ਜਾਂਦੇ ਬਹਿ ਜਾਂਦੇ, ਕਾਕੇ ਨਾਲ ਗੱਲਾਂ ਕਰਦੇ ਨੇ ਮੁੜ ਕੇ। ਦੇਖੋ ਜੀ, ਇਹਨੂੰ ਦੋ ਵਾਰੀ ਆਫਰਾਂ ਆਈਆਂ, ਇੱਕ ਵਾਰੀ ਆਸਟ੍ਰੇਲੀਆ ਖੜਦਾ ਸੀ ਬੰਦਾ, ਇੱਕ ਵਾਰੀ ਕੈਨੇਡਾ ਖੜਦਾ ਹੈ, ਤੇ ਮੈਂ ਨਹੀਂ ਜਾਣ ਦਿੱਤਾ ਇਹਨੂੰ।
ਹੂੰ ਹੂੰ
ਉਹ ਮੈਂ ਕਿਹਾ ਗੁਰੂ ਦੀ ਇੱਥੇ ਕਿਰਪਾ ਬਾਬੇ ਦੀਪ ਸਿੰਘ ਦੀ, ਬਾਹਰ ਕਿਉਂ ਜਾਣਾ ਤੂੰ, ਇੱਕ ਤੂੰ ਪਰਿਵਾਰ ਦੇ ਵਿੱਚ ਹੈ, ਕਿਉਂ ਜੀ, ਇਸ ਕਰਕੇ ਮੈਨੂੰ ਨਹੀਂ ਜਾਣ ਦਿੱਤਾ।
ਹੂੰ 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 ਤੁ- ਤੁਸੀਂ ਵੀ ਜਾਣਦੇ ਹੋ ਜਿਹੜੇ ਪੰਜਾਬੀ ਸਿੰਗਰ ਆਉਂਦੇ ਆ, ਪਛਾਣ ਹੋ ਜਾਂਦੀ ਹੈ ਤੁਹਾਨੂੰ ਵੀ ਹੁਣ ਜਿਹੜੇ ਦੋ ਤਿੰਨ ਕਿੰਨ ਕਿਹਦੀ ਕਿਹਦੀ ਪਛਾਣ ਹੋ ਜਾਂਦੀ ਹੈ?
ਹਾਂ ਹਾਂ, ਹੁਣ ਐਮੀ ਵੀ ਰੁਕਿਆ ਹੁੰਦਾ, ਫਟ ਪਤਾ ਲੱਗ ਜਾਂਦਾ। ਸੁਨੰਦਾ ਸ਼ਰਮਾ ਆਉਂਦੀ ਹੈ, ਛਨਕਾਟੇ ਵਾਲਾ ਸ਼ਰਮਾ ਜੀ ਆਉਂਦੇ ਨੇ, ਹੋਰ ਮਤਲਬ ਕਈ ਆਉਂਦੇ, ਗੱਡੀਆਂ 'ਚ ਬਹਿ ਕੇ ਖਾ ਜਾਂਦੇ ਨੇ, ਬਾਕੀ ਸਾਨੂੰ ਪਤਾ ਨਹੀਂ ਲੱਗਦਾ।
ਅੱਛਾ। ਸੁਨੰਦਾ ਜੀ ਆਂਦੇ?
ਆਉਂਦੇ ਕਦੀ ਕਦੇ ਹੀ ਆਉਂਦੇ, ਹੁਣ ਕਦੀ ਕਦੇ ਆਉਂਦੇ ਨੇ, ਪਹਿਲਾਂ ਆਉਂਦੇ ਹੁੰਦੇ ਅੱਜ ਤੋਂ ਕਾਫੀ ਦਿਨ ਮਤਲਬ।
ਹੂੰ। ਕਦੇ ਕੁਝ ਤਾਰੀਫ ਕਰਕੇ ਗਏ ਤੁਹਾਡੀ?
ਤਾਰੀਫ ਮਹਾਰਾਜ, ਤਾਰੀਫ ਜਿਹੜਾ ਬਹਿ ਕੇ ਖਲੋ ਕੇ ਕੁਲਚੇ ਖਾ ਕੇ ਜਾਂਦਾ ਉਹ ਤਾਰੀਫ ਹੀ ਹੈ।
ਅੱਛਾ, ਇੱਧਰ ਹੀ ਬਹਿ ਗਏ।
ਮੈਂ ਕਹਿਣਾ ਇੱਥੇ ਹੀ ਬਹਿ ਕੇ, ਜਾਂ ਗੱਡੀ 'ਚ ਬਹਿ ਜਾਣਗੇ ਜਾਂ ਉਰੇ ਬਾਹਰ ਬਹਿ ਜਾਣਗੇ।
ਹੂੰ।
ਬਾਕੀ ਤੁਸੀਂ ਕਸਟਮਰ ਨੂੰ ਪੁੱਛ ਸਕਦੇ ਹੋ ਕੀ ਵੈਰਾਈਟੀ ਹੈ।
ਨਹੀਂ, ਅਸੀਂ ਵੀ ਟੇਸਟ ਕਰਾਂਗੇ।
ਹਾਂ ਹਾਂ, ਕਰਾਵਾਂਗੇ, ਜ਼ਰੂਰ ਕਰਾਵਾਂਗੇ।
ਬਿਲਕੁਲ। ਤੇ ਸਿੰਗਰ ਕਾਫੀ ਆਉਂਦੇ ਨੇ ਇੱਧਰ ਔਰ ਪੱਚੀ ਸਾਲਾਂ ਤੋਂ ਅ, ਅਮਰੀਕ ਸਿੰਘ ਜੀ ਇੱਧਰ ਕੁਲਚਿਆਂ ਦਾ ਕੰਮ ਕਰ ਰਹੇ ਆ।
ਔਰ ਮੇਰੇ ਸ਼ੀਸ਼ਾ ਰਹਿੰਦੇ ਸੀ ਗਿਆਰਾਂ ਵਜੇ, ਮੈਂ ਉਹਨਾਂ ਕੋਲ ਆਉਂਦਾ ਹੁੰਦਾ ਸਾਂ, ਉਹ ਆਉਂਦਾ ਜਾਂਦਾ ਵੇਖਣਾ ਇੱਧਰ ਤਾਂ ਕੁਆਲਿਟੀ ਆਈ ਨਹੀਂ ਕੁਲਚਿਆਂ ਦੀ।
ਅੱਛਾ। ਹੂੰ।
ਉਹ ਮੇਰਾ ਮੋੜ ਬਣ ਗਿਆ ਕੁਲਚੇ ਲਾਉਣ ਦਾ। ਟਰੱਕ ਹੁੰਦੀ ਹੁੰਦੀ ਸੀ ਪਹਿਲਾਂ ਇੱਕ ਫੇਸ ਵੇਰਕਾ ਪਲਾਂਟ ਕੋਲ, ਉੱਥੇ ਮੈਂ ਸਾਲ ਡੇਢ ਸਾਲ ਲਾਈ ਆ ਗੱਡੀ 'ਚ।
ਹਾਂਜੀ ਹਾਂਜੀ ਹਾਂਜੀ। ਹੂੰ
ਫਿਰ ਇੱਕ ਗੁਰੂ ਦਾ ਪਿਆਰਾ ਇਹ ਕਹਿੰਦਾ ਤੇਰੀ ਕੁਆਲਿਟੀ ਬੜੀ ਵਧੀਆ, ਚੱਲ ਤੂੰ ਮਾਰਕੀਟ ਤੈਨੂੰ ਮੈਂ ਦਾਣਾ ਉੱਥੇ ਲਾ।
ਹੂੰ।
ਚਲੋ ਰੱਬ ਉਹਦਾ ਭਲਾ ਕਰੇ, ਉਹਨੇ ਸਾਨੂੰ ਮਾਰਕੀਟ ਰੇਹੜੀ ਲਵਾ ਕੇ ਦਿੱਤੀ ਆ। ਉਹ ਗੁਰੂ ਮਹਾਰਾਜ ਤਰੱਕੀ ਕਰਦਾ ਗਿਆ, ਇਸ ਵੇਲੇ ਕੋਈ ਘਾਟਾ ਨਹੀਂ।
ਬਿਲਕੁਲ ਭਾਜੀ, ਸਟਾਰਟਿੰਗ ਦੇ ਵਿੱਚ ਜਦੋਂ ਕੁਲਚਿਆਂ ਦਾ ਕੰਮ ਕੀਤਾ, ਕਿਉਂਕਿ ਕਦੀ ਕਦਾਰ ਜਿਹੜੇ ਨਾਲ ਦੇ ਹੁੰਦੇ ਉਹ ਕਹਿੰਦੇ ਕਿ ਯਾਰ ਤੂੰ ਕੁਲਚਿਆਂ ਦਾ ਕੰਮ ਕਰ ਰਿਹਾ ਹੈ, ਵੀ ਜੌਬ ਕਰ ਰਿਹਾ ਚੰਗੀ ਤਰ੍ਹਾਂ, ਇਹ ਉਹ, ਕੋਈ ਇੱਦਾਂ ਦਾ ਕਿੱਸਾ ਕੁਛ ਹੈ?
ਹਾਂਜੀ ਹਾਂ ਭਾਈ, ਕਿੱਸੇ ਤਾਂ ਬਹੁਤ ਹੈ, ਹੁਣ ਕੀ ਦੱਸੀਏ।
<laughs> ਕੋਈ ਵੀ ਗੱਲ ਦੱਸ ਦਿਓ ਜਿਹੜਾ ਯਾਦ।
ਕਈ ਆਪਣੇ ਹੀ ਹੈ ਸਾਡੇ ਜਿਹੜੇ ਕਹਿੰਦੇ ਜੀ ਤੂੰ ਰੇਹੜੀ ਕੰਮ ਕਰ ਰਿਹਾ, ਦੇਖ ਆਪਾਂ ਗੱਡੀ 'ਤੇ ਘੁੰਮ ਰਹੇ ਘੁੰਮ ਰਹੇ ਆ।
ਹਾਂ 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 ਹੂੰ
ਠੀਕ ਹੈ ਜੀ। ਹਾਂ, ਛੇ ਪੈਕ। ਤੇ ਦੋ ਵੀ ਯਾਰ ਤੁਹਾਡੇ ਕਈਆਂ ਨੇ ਮੈਨੂੰ, ਹਾਂਜੀ ਲਾਤੇ, ਤੇ ਕਈਆਂ ਨੇ ਮੈਨੂੰ ਕਿਹਾ ਵੀ ਇਹ ਭਾਂਡੇ ਧੋਣਾ ਪਿਆ।
ਹੂੰ,
ਮੈਂ ਕਿਹਾ ਹਾਂ ਭਾਂਡੇ ਧੋ ਰਿਹਾ। ਠੀਕ ਹੈ ਜੀ।
ਅੱਛਾ,
ਅਸੀਂ ਕਿਹਾ ਫੇਰ ਕੀ ਹੋਇਆ,
ਮੈਂ ਕਿਹਾ ਮੈਂ ਕਿਹਾ ਦੇਖ ਆਪਣਾ ਕੰਮ ਹੈ, ਕਿਸੇ ਬੇਗਾਨਾ ਤਾਂ ਨਹੀਂ ਹੈ।
ਹਾਂ।
ਠੀਕ ਹੈ ਜੀ। ਭਾਂਡੇ ਧੋ ਕੇ ਵੀ ਦੇਖੋ ਆਪਾਂ ਫੇਰ ਬਾਬੇ ਦੀ ਮਿਹਰ ਹੈ, ਸਭ ਕੁਝ ਬਣਾ ਲਿਆ। ਉਹ ਫੇਰ ਉੱਥੇ ਦੇ ਉੱਥੇ ਖੜੇ ਆ।
ਤੇ ਹੁਣ ਸੈਟੀਸਫੈਕਸ਼ਨ ਹੈ ਜ਼ਿੰਦਗੀ ਦੇ ਵਿੱਚ ਜੋ ਸੋਚ ਰਹੇ ਹੋ, ਜੋ ਜੋ ਕੀਤਾ, ਹਾਂ ਠੀਕ ਕੀਤਾ?
ਜੀ ਜੋ ਜੋ ਕੀਤਾ ਠੀਕ ਕੀਤਾ, ਮੈਂ ਤਾਂ ਹੁਣ ਵੀ ਕਹਿੰਦਾ ਤੇ ਗਾਂਹ ਹੋਰ ਵੀ ਕਰਾਂਗੇ ਸਹੀ, ਜੇ ਹੋ ਸਕਿਆ ਤਾਂ ਜੀ ਸਾਹਮਣੇ ਵਾਲੇ ਸ਼ੋਰੂਮ ਲੈ ਕੇ ਦਿਖਾਵਾਂਗੇ, ਬਾਬੇ ਦੀ ਮਿਹਰ ਰਹੀ ਤਾਂ।
ਕਿਆ ਬਾਤ ਹੈ! ਇਦਾਂ ਦਾ ਜਨੂਨ ਜਜ਼ਬਾ ਹੋਣਾ ਚਾਹੀਦਾ। ਕਹਿੰਦੇ ਕਿ ਜਦੋਂ ਬਾਬੇ ਦੀ ਮਿਹਰ ਹੁੰਦੀ ਹੈ, ਇਦਾਂ ਹੀ ਹੁੰਦੀ ਹੈ।
ਪਰਸੋਂ ਆਏ ਸੀਗੇ, ਅੱਜ ਫੇਰ ਭਾਈ ਸਾਹਿਬ ਆਏ ਨਾਲ, ਮੈਂ ਕਿਹਾ ਚਲੋ ਤੁਹਾਨੂੰ ਵੀ ਦਰਸ਼ਨ ਕਰਾਈਏ ਇਹਨਾਂ ਦੇ।
ਹੂੰ ਟੇਸਟ ਕਿੱਦਾਂ ਦਾ ਲੱਗ ਰਿਹਾ ਔਰ ਕੀ ਚੀਜ਼ ਕੀ ਖਾਸੀਅਤ ਲੱਗ ਰਹੀ ਹੈ ਇਹਦੇ ਵਿੱਚ?
ਬਹੁਤ ਬਹੁਤ ਵਧੀਆ। ਇਹ ਥੋੜ੍ਹਾ ਜਿਹਾ ਅਲੱਗ ਹੀ ਹੈ, ਸਭ ਤੋਂ ਅਲੱਗ ਹੈ ਟੇਸਟ।
ਕਿਉਂਕਿ ਬਾਕੀ ਜਗ੍ਹਾ ਤੇ ਕੁਲਚੇ ਛੋਲੇ ਖਾਂਦੇ ਹੋ, ਡਾਈਜੈਸ਼ਨ ਸਿਸਟਮ ਜਿਹੜਾ ਹੁੰਦਾ ਨਾ, ਉਹ ਥੋੜਾ ਜਿਹਾ ਉਹ ਹੁੰਦਾ ਕਿ ਯਾਰ ਬਾਅਦ ਚ ਅਫਸੋਸ ਹੁੰਦਾ ਖਾ ਕਿਉਂ ਲਿਆ।
ਮੇਰੇ ਲਾਈਟ ਹੈ ਬਹੁਤ। ਨਹੀਂ, ਲਾਈਟ ਹੈ, ਲਾਈਟ ਹੈ, ਬਹੁਤ ਲਾਈਟ ਹੈ, ਲਾਈਟ ਬਹੁਤ ਲਾਈਟ ਹੈ।
ਲਾਈਟ ਹੈ, ਠੀਕ ਲੱਗਿਆ ਕਿੰਨਾ ਕੁ?
ਤੁਹਾਨੂੰ ਮੈਂ ਤਾਂ ਅਸੀਂ ਇੱਕੋ ਇੱਕੋ ਖਾਣ ਆਏ ਸੀਗੇ, ਉਹ ਦੇਖ ਕੇ ਲੱਗਿਆ ਵੀ ਹੈ ਹੀ ਕੁਝ ਬਣੀ ਨਹੀਂ ਰਿਹਾ ਕੁਛ, ਤਾਂ ਇੱਕ ਮੈਂ ਕਿਹਾ ਹੋਰ ਲੈ ਲਓ।
ਹੂੰ ਠੀਕ ਹੈ।
ਇਹ ਕਰੀਆ
ਆਇਓ ਨਾਗਪਾਲ ਜੀ ਇੱਧਰ ਆਇਓ, ਆਇਓ, ਬਾਈਟ ਕਰਨੀ ਹੈ ਤੁਹਾਡੀ।
ਆ, ਕੋਈ ਗੱਲ ਨਹੀਂ,
ਕਮਾਲ ਕਰਦੀ ਤੁਸੀਂ।
ਕਰੋ ਕਰੋ।
ਕੁਲਚੇ ਖਾਏ ਆ?
ਹਾਂਜੀ,
ਕੁਲਚੇ ਖਾਂਦੇ ਹੋ ਤੁਸੀਂ ਇੱਧਰ?
ਮੈਂ ਕਿਹਾ ਮਹਾਰਾਜ ਕੁਲਚੇ ਖਾਣਾ।
ਇੱਧਰੋਂ ਆਜੋ, ਇੱਧਰੋਂ ਇੱਧਰੋਂ।
ਇਹਨੂੰ ਹੁਣੇ ਚਿੱਚਾ ਫੋਨ ਕੀਤਾ ਘਰੋਂ ਆਣ ਨਿਕਲਦੇ ਆਂ ਕਿ ਮੈਂ ਚੁਤਾਲੀ ਚੋਂ ਆ ਰਿਹਾ ਤੇ ਕੱਲ੍ਹ ਵੀ ਮੇਰੇ ਛੇ ਕੁਲਚੇ ਪੈਕ ਕਰ ਦੇ।
ਹਾਂ ਹਾਂ,
ਅੱਜ ਦੇ ਨਹੀਂ, ਘੱਟੋ ਘੱਟ ਦਸ ਪੰਦਰਾਂ ਸਾਲ ਤੋਂ ਖਾ ਰਿਹਾ ਕੁਲਚੇ।
ਕਿੱਦਾਂ ਦਾ ਲੱਗਦਾ ਟੇਸਟ?
ਕੁਲਚੇ ਭਾਈ ਸਾਹਿਬ ਇਹਨਾਂ ਦਾ ਖਾ ਕੇ ਕੁਲਚੇ ਇਹ ਲੱਗਦਾ ਜਿਵੇਂ ਅਸੀਂ ਅੰਮ੍ਰਿਤਸਰ ਹੀ ਘੁੰਮਣ ਡਏ ਹਾਂ। ਅੰਮ੍ਰਿਤਸਰ ਦੇ ਕੁਲਚਿਆਂ ਦਾ ਹੀ ਸਵਾਦ ਹੈ।
ਫਿਰ ਥੋੜੀ ਦੇਰ ਤੱਕ ਕੁਲਚੇ ਖਾ ਕੇ ਅੰਮ੍ਰਿਤਸਰ ਹੀ ਘੁੰਮਣ ਵਾਲੇ ਹੋ ਤੁਸੀਂ ਵੀ।
ਬਿਲਕੁਲ ਬਿਲਕੁਲ ਘੁੰਮਣ ਵਾਲਾ ਹੀ ਹਿਸਾਬ ਹੈ। ਇਹ ਕਾਲੀ ਕਾਲੀ ਨੂੰ ਫੋਨ ਕੀਤਾ ਹੁਣੇ ਮੈਂ, ਕਾਲੀ ਇਹਦੇ ਫਾਦਰ ਸਾਹਿਬ ਤੇ ਬੈਠੇ ਆ, ਪੰਦਰਾਂ ਸਾਲ ਹੋ ਗਏ ਘੱਟੋ ਘੱਟ ਮੈਨੂੰ ਇਹਨਾਂ ਦੇ ਕੁਲਚੇ ਖਾਂਦੇ।
ਅੱਛਾ,
ਮੈਨੂੰ ਤਾਂ ਬਹੁਤ ਵਧੀਆ ਟੇਸਟ, ਬਹੁਤ ਵਧੀਆ।
ਵਧੀਆ ਲੱਗਦਾ। ਬਿਲਕੁਲ, ਸ਼ੁਰੂਆਤ ਕਰਦੇ ਹਾਂ। ਪਲੇਟ ਆ ਚੁੱਕੀ ਹੈ ਸਾਡੇ ਕੋਲ ਤੇ ਕੁਲਚੇ ਕਰੰਚੀ ਹੈਗੇ ਆ, ਉੱਪਰ ਬਟਰ ਹੈਗਾ ਤੇ ਬਟਰ ਦੇ ਨਾਲ ਨਾਲ ਉੱਪਰ ਮਸਾਲਾ ਵੀ ਹੈਗਾ। ਮਸਾਲਾ ਦੇ ਵਿੱਚ ਖੂਫੀਆ ਮਸਾਲੇ ਨੇ। ਹੁਣ ਟੇਸਟ ਕਰਦੇ ਹਾਂ ਛੋਲਿਆਂ ਨੂੰ। ਸੱਚੀ ਘੈਂਟ ਆ, ਲਾਈਟ ਮਸਾਲੇ ਨੇ, ਕੋਈ ਮਸਾਲਾ ਤੇਜ਼ ਨਹੀਂ ਹੈਗਾ।
ਕਾਲੀ ਮੈਂ ਤੇ ਇੱਥੇ ਹੀ ਖਵਾ ਦੇ, ਦੋ ਚਾਰ ਪੈਕ ਕਰ ਦੇ।
ਕੁਲਚੇ ਕਰੰਚੀ ਵੀ ਬਹੁਤ ਨੇ ਔਰ ਇਹ ਛੋਲਿਆਂ ਦੀ ਕੁਆਲਿਟੀ ਵੀ ਬੜੀ ਘੈਂਟ ਆ। ਤੇ ਨਾਲ ਨਾਲ ਇਹਨਾਂ ਨੇ ਚਟਨੀ ਬਣਾਈ ਹੈ, ਉਹਦੇ ਵਿੱਚ ਪਿਆਜ਼ ਨੇ। ਕਹਿੰਦੇ ਕਿ ਨਾਲ ਪਿਆਜ਼ ਨਾ ਹੋਣ ਨਾ ਤਾਂ ਮਜ਼ਾ ਨਹੀਂ ਆਉਂਦਾ। ਹੁਣ ਪਿਆਜ਼ ਵੀ ਨੇ ਨਾਲ,
ਪਿਆਜ਼ ਨਹੀਂ, ਇਹਨੂੰ ਅੰਮ੍ਰਿਤਸਰੀ ਸਟਾਈਲ ਨਾਲ ਗੰਢਾ ਨਾ ਕਹੇ ਦੇ, ਇਹ ਗੰਢਾ,
ਗੰਡਾ।
ਇਹ ਗੰਢਾ ਹੈ, ਇਹਨੂੰ ਗੰਢਾ, ਇਹਨੂੰ ਗੰਢਾ ਕਹਿੰਦੇ ਆ।
ਨਾਗਪਾਲ ਜੀ ਪੂਰੇ ਹੀ ਤੁਸੀਂ
ਮੈਂ ਚਾਲੀ ਸਾਲ ਤੋਂ ਹੋ ਗਏ ਚੰਡੀਗੜ੍ਹ ਆਇਆ ਅੰਮ੍ਰਿਤਸਰ ਤੋਂ ਹੀ, ਪਰ ਮੈਨੂੰ ਜਿਹੜਾ ਖਾਣ ਦਾ ਸਵਾਦ ਇੱਥੇ ਆਉਂਦਾ ਸੇਮ ਇੱਦਾਂ ਵੀ ਜਿਵੇਂ ਅੰਮ੍ਰਿਤਸਰ ਹੁੰਦੇ ਅੰਮ੍ਰਿਤਸਰ।
ਲਾਓ ਜੀ, ਨਾਗਪਾਲ ਜੀ ਲਈ ਇੱਕ ਪਲੇਟ ਲੈ ਕੇ ਆਓ ਜੀ ਛੇਤੀ। ਨਾਗਪਾਲ ਜੀ ਇਹਦੇ ਵਿੱਚ ਖਾ ਲਓ, ਕੋਈ ਨਹੀਂ।
ਕੋਈ ਉਹ ਕੋਈ ਗੱਲ ਨਹੀਂ ਬੇਟਾ, ਕੋਈ ਗੱਲ ਹੀ ਨਹੀਂ।
ਬਿਲਕੁਲ, ਤੇ ਘੈਂਟ ਹੈਗਾ। ਨਾਗਪਾਲ ਜੀ ਨੂੰ ਦੇਖ ਕੇ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਕਹਿ ਰਹੇ ਕਿ ਥੋੜੀ ਦੇਰ ਤੱਕ ਜਦੋਂ ਵੀ ਇਹ ਖਾਣਾ, ਮੈਨੂੰ ਇਹ ਲੱਗਦਾ ਕਿ ਮੈਂ ਅੰਮ੍ਰਿਤਸਰ ਘੁੰਮ ਰਿਹਾ।
ਮੈਂ ਇਹਨੂੰ ਹੁਣ ਚੇਚਾ ਫੋਨ ਕੀਤਾ ਚੁਤਾਲੀ ਤੋਂ ਵੀ ਮੈਂ ਘਰੋਂ ਨਿਕਲਣ ਲੱਗਾ, ਮੇਰੇ ਛੇ ਕੁਲਚੇ ਪੈਕ ਕਰ ਦੇ।
ਹਾਂ, ਚੁਤਾਲੀ ਤੋਂ ਘਰੋਂ ਨਿਕਲੇ ਤੇ ਘਰੋਂ ਨਿਕਲਦੇ ਹੀ ਫੋਨ ਕਰਤਾ ਇਹਨਾਂ ਨੇ ਕਿ ਮੈਂ ਆ ਰਿਹਾ ਵੀ ਛੇ ਕੁਲਚੇ ਪੈਕ ਰੱਖਿਓ। ਇਹਦੇ ਨਾਲ ਇਹ ਪਿਆਰ ਹੁੰਦਾ ਬਸ। ਹਾਲਾਂਕਿ ਕੁਲਚੇ ਤੁਹਾਨੂੰ ਪੂਰੇ ਮੋਹਾਲੀ 'ਚ ਕਈ ਕਈ ਜਗ੍ਹਾ ਮਿਲ ਜਾਣਗੇ, ਪਰ ਇਹ ਪਿਆਰ ਬਣਾਉਣਾ ਪੈਂਦਾ। ਇਹ ਪ- ਪਿਆਰ ਇੱਕ ਅੱਛੀ ਕੁਆਲਿਟੀ ਦਾ ਵੀ ਹੁੰਦਾ ਔਰ ਇੱਕ ਜ਼ਬਾਨ ਦਾ ਵੀ ਹੁੰਦਾ। ਤੁਸੀਂ ਕਸਟਮਰ ਦੇ ਨਾਲ ਪਿਆਰ ਦੇ ਨਾਲ ਗੱਲ ਕਰੋਗੇ, ਅੱਛੀ ਤਰ੍ਹਾਂ ਉਹਨੂੰ ਸਰਵ ਕਰੋਗੇ, ਤਾਂ ਲੋਕੀ ਤੁਹਾਡੇ ਕੋਲ ਦੂਰੋਂ ਦੂਰੋਂ ਆਉਣਗੇ। ਨਾਗਪਾਲ ਜੀ ਸੱਤ ਅੱਠ ਕਿਲੋਮੀਟਰ ਤੋਂ ਆਏ ਨੇ ਔਰ ਸਪੈਸ਼ਲ ਆਏ ਨੇ। ਹਾਲਾਂਕਿ ਇਹ ਨਹੀਂ ਹੈ ਕਿ ਚੰਡੀਗੜ੍ਹ 'ਚ ਕੁਲਚੇ ਨਹੀਂ ਮਿਲਦੇ, ਚੰਡੀਗੜ੍ਹ 'ਚ ਕੁਲਚੇ ਮਿਲਦੇ ਆ, ਵਧੀਆ ਮਿਲਦੇ ਨੇ, ਕਈ ਜਗ੍ਹਾ ਮਿਲਦੇ ਨੇ ਉਹ, ਪਰ ਇਹ ਪਿਆਰ ਹੈਗਾ ਜਿਹੜਾ ਖਿੱਚ ਕੇ ਇਹਨਾਂ ਨੂੰ ਇੱਧਰ ਲੈ ਕੇ ਆਇਆ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਮੇਰੀ ਮੇਰੀ ਬੇਟੀ ਖਾਂਦੀ ਹੈ, ਉਹ ਮੈਨੂੰ ਕਹਿੰਦੀ, ਪਾਪਾ ਕਿੱਥੇ ਹੋ?
ਇਹ ਖਾ ਕੇ ਹੂੰ ਹੂੰ ਹਾਂ,
ਮੈਂ ਕਿਹਾ ਮੈਂ ਬੇੜਾ ਚੁਤਾਲੀ ਜੀ ਹਾਂ। ਕਹਿੰਦੀ ਮੈਨੂੰ ਕੁਲਚੇ ਲਿਆ ਦੇ। ਮੈਂ ਤਾਂ ਫੋਨ ਕੀਤਾ, ਮੈਂ ਲੈ ਕੇ।
ਤੇ ਘਰ ਦੇ ਵੀ ਕਹਿੰਦੇ ਆ। ਤੇ ਸਾਰੀ ਤਸਵੀਰਾਂ ਦਿਖਾਈਆਂ ਨੇ, ਉਹ ਸਾਰੀਆਂ ਤਸਵੀਰਾਂ ਨੂੰ ਲੈ ਕੇ ਗੱਲਬਾਤ ਵੀ ਕੀਤੀ ਹੈ। ਸਿੰਗਰਸ ਇੱਧਰ ਆਉਂਦੇ ਨੇ, ਐਕਟਰਸ ਇੱਧਰ ਆਉਂਦੇ ਨੇ, ਮੋਹਾਲੀ ਦੇ ਆਮ ਲੋਕ ਇੱਧਰ ਆਉਂਦੇ ਨੇ ਔਰ ਕਈ ਕਈ ਸਾਲਾਂ ਤੋਂ ਇੱਧਰ ਆ ਰਹੇ ਨੇ। ਇਹ ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ। ਧੰਨਵਾਦ।